ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਇੱਕ ਆਪਾਂ ਗੱਲ ਕਰਨੀ ਸੀ ਤੁਹਾਡੇ ਨਾਲ ਛੋਟੀ ਜੀ ਕਿ ਬੱਚੇ ਫੋਨ ਬਹੁਤ ਦੇਖਦੇ ਆ। ਇਹ ਤਾਂ ਨਾ ਇੱਕ ਬਿਮਾਰੀ ਹੀ ਹੋ ਗਈ ਹੈ, ਬਹੁਤ ਜ਼ਿਆਦਾ ਫੋਨ ਦੇਖਦੇ ਆ। ਤੇ ਉਹ ਹੁਣ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਕਿਵੇਂ ਫੋਨ ਤੋਂ ਇਹਨਾਂ ਨੂੰ ਬਚਾਈਏ। ਇੱਕ ਤਾਂ ਇਹ ਹੈ ਕਿ ਨਿਗਾਹ ਬਹੁਤ ਘਟਦੀ ਹੈ। ਪਹਿਲਾਂ ਜਿਵੇਂ ਕਿ ਪੰਜਾਹ ਸਾਲ ਤੋਂ ਉੱਪਰ ਜਾ ਕੇ ਨਿਗਾਹ ਘਟਦੀ ਹੁੰਦੀ ਸੀ, ਅੱਜ ਕੱਲ੍ਹ ਤਿੰਨ ਤਿੰਨ ਚਾਰ ਚਾਰ ਸਾਲਾਂ ਦੇ ਬੱਚਿਆਂ ਦੀ ਐਨਕ ਲੱਗੀ ਪਈ ਹੈ। ਤੇ ਅੱਗੇ ਜਾ ਕੇ ਉਹਨਾਂ ਦਾ ਕੀ ਹਾਲ ਹੋਊਗਾ ਜਿਨ੍ਹਾਂ ਦੇ ਤਿੰਨ ਚਾਰ ਸਾਲਾਂ ਦੇ ਦੇ ਐਨਕ ਲੱਗ ਗਈ, ਤੇ ਅੱਗੇ ਦੇਖੋ ਵੀ ਕਿੰਨਾ ਪੂਰੀ ਜ਼ਿੰਦਗੀ ਤਾਂ ਬਹੁਤ ਔਖੀ ਹੋ ਜੂ ਕੱਢਣੀ। ਤੇ ਆਪਾਂ ਬੱਚਿਆਂ ਨੂੰ ਬਚਾਈਏ, ਤੇ ਇਹ ਆਪਾਂ ਨੂੰ ਮਾਂ ਪਿਓ ਨੂੰ ਥੋੜਾ ਜਿਹਾ ਧਿਆਨ ਕਰਨਾ ਪਊਗਾ, ਕਿਉਂਕਿ ਬੱਚੇ ਤਾਂ ਨਾਦਾਨ ਆ, ਉਹਨਾਂ ਨੂੰ ਤਾਂ ਨਹੀਂ ਪਤਾ ਵੀ ਸਾਡੇ ਵਾਸਤੇ ਕੀ ਸਹੀ ਹੈ ਕੀ ਗਲਤ ਆ। ਉਹਨਾਂ ਨੂੰ ਤਾਂ ਐਂ ਲੱਗਦਾ ਕਿ ਚਲੋ ਉਹਨਾਂ ਦਾ ਮਨੋਰੰਜਨ ਹੁੰਦਾ ਹੈ ਨਾ, ਫੋਨ ਦੇਖਦੇ ਆ, ਉਹਨਾਂ ਨੂੰ ਵਧੀਆ ਲੱਗਦਾ। ਤੇ ਇਹ ਹੈ ਕਿ ਆਪਾਂ ਨੂੰ ਬੱਚਿਆਂ ਨੂੰ ਥੋੜਾ ਟਾਈਮ ਦੇਣਾ ਚਾਹੀਦਾ ਹੈ। ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਆਪਾਂ ਖੇਡਾਂ ਖੇਡਦੇ ਰਹੇ ਹਾਂ, ਆਪਾਂ ਖੁਦ ਵੀ ਡਿੱਕਰੀ ਘਾਨਾ ਹੋ ਗਿਆ, ਜਿਵੇਂ ਡੀਕੇ ਹੋ ਗਏ, ਅਸੀਂ ਤਾਂ ਬਹੁਤ ਖੇਡਦੇ ਸੀ। ਤੇ ਉਸ ਤਰ੍ਹਾਂ ਟਾਈਪ ਦੀਆਂ ਆਪਾਂ ਖੇਡਾਂ ਇਹਨਾਂ ਨੂੰ ਨਾਲ ਥੋੜਾ ਜਿਹਾ ਦਿਖਾਈਏ ਵੀ ਅਸੀਂ ਆਹ ਖੇਡਦੇ ਹੁੰਦੇ ਸੀ। ਤੇ ਬੱਚੇ ਵੀ ਗੱਲ ਸੁਣਦੇ ਆ, ਸ਼ੌਂਕ ਨਾਲ ਦੇਖਦੇ, ਅੱਛਾ ਤੁਸੀਂ ਆਏਂ ਖੇਡਦੇ ਹੁੰਦੇ ਸੀਗੇ, ਤੁਸੀਂ ਆਹ ਵਾਲੀਆਂ ਖੇਡਾਂ ਖੇਡਦੇ ਹੁੰਦੇ ਸੀਗੇ। ਤੇ ਇਹ ਹੈ ਕਿ ਆਪਾਂ ਇਹਨਾਂ ਨੂੰ ਨਾਲ ਥੋੜਾ ਜਿਹਾ ਸਮਾਂ ਦੇਈਏ ਤੇ ਕਿਹਾ ਕਰੀਏ ਵੀ ਆ ਜਾਓ ਆਪਾਂ ਖੇਡੀਏ, ਫਿਰ ਨਾ ਉਹਨਾਂ ਦਾ ਫੋਨ 'ਚੋਂ ਧਿਆਨ ਹਟਦਾ ਏ। ਕੋਈ ਜਿਵੇਂ ਪਹਿਲਾਂ ਆਂਢ ਗੁਆਂਢ ਦੇ ਬੱਚੇ ਸਾਰੇ ਇਕੱਠੇ ਹੋ ਕੇ ਖੇਡਦੇ ਸੀ, ਅੱਜ ਕੱਲ੍ਹ ਦਾ ਕੀ ਟਾਈਮ ਹੈਗਾ ਕਿ ਬੱਚੇ ਇਕੱਠੇ ਹੀ ਨਹੀਂ ਹੁੰਦੇ, ਆਪੋ ਆਪਣੇ ਘਰੇ ਰਹਿੰਦੇ ਆ। ਤੇ ਇਹ ਹੈ ਕਿ ਚਲੋ ਆਸੇ-ਪਾਸੇ ਦੇ ਦੋ ਚਾਰ ਬੱਚੇ ਆਪਾਂ ਜਿਵੇਂ ਨੇੜੇ ਨੇੜੇ ਘਰਾਂ ਦੇ ਜਾਂ ਆਪਦੇ ਸਕਿਆਂ ਦੇ ਹੀ ਬੱਚੇ ਹੁੰਦੇ ਆ, ਪਰਿਵਾਰ ਆਪਣੇ ਕਿੰਨੇ ਹੁੰਦੇ ਆ ਨਾ। ਪਿੰਡਾਂ ਦੇ ਵਿੱਚ ਤਾਂ ਇਹ ਹੁੰਦਾ ਕਿ ਆਪੋ ਆਪਣੇ ਘਰ ਹੀ ਜਿਵੇਂ ਆਪਣੇ ਦਸ ਬਾਰਾਂ ਘਰ ਆਪਦੇ ਹੀ ਹੁੰਦੇ ਆ, ਆਪਦੇ ਹੀ ਬੱਚੇ ਹੁੰਦੇ ਉਹ। ਤੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਇਕੱਠੇ ਕਰੀਏ ਕਿ ਚਲੋ ਤੁਸੀਂ ਨਾ ਇਸ ਟਾਈਮ ਆ ਕੇ ਖੇਡਿਆ ਕਰੋ ਸਾਰੇ ਮਿਲ ਕੇ, ਨਾਲੇ ਤਾਂ ਬੱਚਿਆਂ ਦਾ ਮੇਲ ਜੋਲ ਵਧੀਆ ਰਹਿੰਦਾ ਏ। ਤੇ ਵੈਸੇ ਖੇਡਾਂ ਜਦੋਂ ਇਹ ਪੁਰਾਣੀਆਂ ਖੇਡਦੇ ਆ ਨਾ, ਤੇ ਉਹਨਾਂ ਦਾ ਮਾਇੰਡ ਦੇ ਵਿੱਚੋਂ ਫੋਨ ਨਿਕਲ ਜਾਂਦਾ ਏ, ਫਿਰ ਉਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ ਕਿ ਆਪਾਂ ਫੋਨ ਦੇਖੀਏ, ਤੇ ਵਧੀਆ ਵੀ ਲੱਗਦਾ ਏ। ਤੇ ਉਹ ਪਹਿਲਾਂ ਵਾਲੇ ਸਮੇਂ ਆਪਾਂ ਨੂੰ ਵੀ ਯਾਦ ਆਉਂਦੇ ਕਿ ਅਸੀਂ ਵੀ ਇਦਾਂ ਹੀ ਖੇਡਦੇ ਹੁੰਦੇ ਸੀ। ਤੇ ਹੁਣ ਜਦੋਂ ਦੇਖੀਦਾ ਇੱਕ ਫੋਨ ਲੈ ਕੇ ਤੇ ਬਹਿ ਜਾਂਦੇ ਅੰਦਰ। ਵੈਸੇ ਉਹਨਾਂ ਨੂੰ ਬੱਚਿਆਂ ਨੂੰ ਕਹਿ ਦਈਏ ਇੱਕ ਮਿੰਟ ਚੁੱਪ ਕਰਕੇ ਬਹਿ ਜਾਓ, ਨਹੀਂ ਬਹਿੰਦੇ। ਤੇ ਉਹ ਘਰ ਦੇ ਵੀ ਕਹਿ ਦਿੰਦੇ ਲਓ ਆਹ ਫੋਨ ਲੈ ਲਓ ਤੇ ਬਹਿ ਜਾਓ, ਫਿਰ ਉਹਨਾਂ ਨੂੰ ਭਲਾ ਚਾਰ ਘੰਟੇ ਬਿਠਾਈ ਰੱਖੋ, ਬੈਠੇ ਰਹਿਣਗੇ। ਤੇ ਪਰ ਇਹ ਹੈ ਕਿ ਚਲੋ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਬੱਚੇ ਆਪਾਂ ਨੂੰ ਪਰੇਸ਼ਾਨ ਕਰ ਰਹੇ ਆ ਤੇ ਆਪਾਂ ਇਹਨਾਂ ਨੂੰ ਫੋਨ ਦੇ ਕੇ ਬਿਠਾ ਦਈਏ, ਤੇ ਪਰ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਉਣਗੀਆਂ। ਤੇ ਇਸ ਕਰਕੇ ਹੈ ਕਿ ਆਪਾਂ ਨੂੰ ਖੁਦ ਨੂੰ ਸੋਚਣਾ ਪੈਣਾ ਹੈ ਹੁਣ।
ਕਿ ਆਪਾਂ ਉਹ ਕਰੀਏ, ਇਹਨਾਂ ਦੇ ਨਾਲ ਟਾਈਮ ਸਪੈਂਡ ਕਰੀਏ ਤੇ ਇਹਨਾਂ ਨੂੰ ਬਿਠਾਈਏ ਵੀ। ਆਪਾਂ ਦੋ ਚਾਰ ਦਿਨ ਹੀ ਆਪਾਂ ਇਹਨਾਂ ਨੂੰ ਲਾ ਦਿੱਤਾ ਨਾ ਵੀ ਆਹ ਤੁਸੀਂ ਇਹ ਆਹ ਵਾਲੀ ਖੇਡ ਖੇਡਿਆ ਕਰੋ, ਤੇ ਆਪਣੇ ਆਪ ਹੀ ਲੱਗ ਜਾਣਗੇ, ਫਿਰ ਰੋਜ਼ ਖੇਡਣਗੇ, ਇਹਨਾਂ ਨੂੰ ਪਤਾ ਲੱਗ ਜੂ ਵੀ ਆਹ ਵਧੀਆ, ਇਹਦੇ ਵਿੱਚ ਵੀ ਮਜ਼ਾ ਆਉਂਦਾ ਹੈ, ਇਕੱਠੇ ਹੋ ਕੇ ਖੇਡਦੇ ਆ। ਤੇ ਜ਼ਰੂਰ ਇਹ ਕੰਮ ਕਰਿਓ ਜੇ ਬੱਚਿਆਂ ਨੂੰ ਬਚਾਉਣਾ ਹੈ ਫੋਨਾਂ ਤੋਂ। ਤੇ ਵੈਸੇ ਫਿਰ ਨਹੀਂ ਤਾਂ ਕੋਈ ਹਾਲ ਨਹੀਂਗਾ, ਬਹੁਤ ਔਖਾ ਹੋ ਜਾਊਗਾ ਜਿਹੜੇ ਹਿਸਾਬ ਦੇ ਨਾਲ ਬੱਚੇ ਅੱਜ ਕੱਲ੍ਹ ਦੇ ਫੋਨ ਦੇਖਦੇ ਆ। ਹੁਣ ਤਾਂ ਉਹੀ ਗੱਲ ਆ ਕਿ ਜੰਮਦਾ ਹੀ ਬੱਚਾ ਕਹਿੰਦਾ ਮੈਨੂੰ ਫੋਨ ਦਿਖਾਓ, ਆਦਤ ਪਾ ਦਿੰਨੇ ਆਪਾਂ, ਲੈ ਦੇਖੀਏ ਦੇਖਦਾ ਏ ਫੋਨ, ਫੋਨ ਬੰਨੀ ਦੇਖਦਾ ਏ, ਐਂ ਕਰ ਕਰਕੇ ਆਪਾਂ ਉਹਨੂੰ ਕਰ ਦਿੰਨੇ ਆ, ਉਹਨੂੰ ਆਦਤ ਬਣ ਜਾਂਦੀ ਹੈ। ਤੇ ਪਲੀਜ਼ ਇੰਨਾ ਕੁ ਧਿਆਨ ਰੱਖਿਓ, ਸਾਰੇ ਪੇਰੈਂਟਸ ਨੂੰ ਚਾਹੀਦਾ ਹੈ ਕਿ ਆਪਦੇ ਬੱਚਿਆਂ ਨੂੰ ਜਾਂ ਕੋਈ ਗੇਮਾਂ ਦੇ ਵਿੱਚ, ਜਿੱਦਾਂ ਗਰਾਊਂਡ 'ਚ ਲੈ ਗਏ, ਪਿੰਡਾਂ ਦੇ ਵਿੱਚ ਗਰਾਊਂਡ ਬਣੇ ਹੁੰਦੇ ਆ, ਕੋਈ ਫੁੱਟਬਾਲ, ਕ੍ਰਿਕਟ, ਪਹਿਲਾਂ ਵੀ ਬੱਚੇ ਹੀ ਖੇਡਾਂ ਖੇਡਦੇ ਸੀ, ਫੋਨ ਤਾਂ ਹੁਣ ਆ ਗਏ। ਤੇ ਹੁਣ ਬੱਚਿਆਂ ਨੂੰ ਬਸ ਫੋਨ ਤੋਂ ਬਿਨਾਂ ਇਹਨਾਂ ਨੂੰ ਸੁੱਝਦਾ ਹੀ ਕੁਛ ਨਹੀਂ ਗਾ, ਹਰ time phone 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 ਐਂ ਕਰੀ ਜਾਂਦੇ ਰਹਿੰਦੇ ਆ। ਤੇ ਇਹ ਵਾਲਾ ਕੰਮ ਜ਼ਰੂਰ ਕਰਿਓ ਤੁਸੀਂ। ਛੋਟੀਆਂ ਮੋਟੀਆਂ ਮੰਮੀਆਂ ਨੂੰ ਚਾਹੀਦਾ ਏ, ਮਦਰਾਂ ਜਿਹੜੀਆਂ, ਕਿ ਆਪਦੇ ਬੱਚਿਆਂ ਨੂੰ, ਚਲੋ ਆਪਾਂ ਕਹਿੰਦੇ ਫਾਦਰ ਤਾਂ ਬਾਹਰ ਆ, ਘਰੇ ਨਹੀਂ ਹੈਗੇ, ਜਦੋਂ ਹੀ ਸਕੂਲੋਂ ਆਉਂਦੇ ਇਹਨਾਂ ਨੂੰ ਕਹੋ ਘੰਟਾ ਚਲੋ ਰੈਸਟ ਕਰਕੇ ਚਲੋ ਆਓ ਆਪਾਂ ਖੇਡਦੇ ਹਾਂ, ਤੇ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਵੀ ਅਸੀਂ ਕਿਵੇਂ ਖੇਡਦੇ ਹੁੰਦੇ ਆ। ਤੇ ਅਸੀਂ ਵੈਸੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਬੱਚੇ ਫੋਨਾਂ ਤੋਂ ਦੂਰ ਰਹਿਣ, ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ।
ਆ ਚੱਲੀ ਆ।
ਇਹ ਸਾਰੇ ਆਏ ਜਾਣਾ ਹਨਾ।
ਹੂੰ।
ਹਾਂ, ਇਹ ਸਾਰੇ ਵਾਰੀ ਵਾਰੀ ਨਹੀਂ ਚੱਲਣੇ ਆ।
ਲਾਸਟ ਤੇ ਜਾ ਔਖਾ ਬਹੁਤ ਹੈ।
ਇਹ ਉਹ ਜਿਹੜਾ ਅਸੀਂ ਪਹਿਲਾਂ ਉਹ ਕੀੜੀ ਘਾਨਾ ਖੇਡਦੇ ਹੁੰਦੇ ਸੀ,
ਉਵੇਂ ਆ, ਹਾਂ।
ਇਹ ਮੈਂ ਡਿਗਰੀ ਗਨ ਨਹੀਂ
ਉਹ ਗਲ ਗਈ ਗਲ ਗਈ। ਹਾਂ,
ਹਾਂ, ਆਊਟ।
ਹੋਰ ਲੈਣ ਦੇ ਕਰਕੇ ਦੇਖਦੀ ਇਹਦੇ ਸਿੱਟਾ
ਪਹਿਲਾਂ ਪੁਗਾਟਾ ਵੀ ਕਰੋ।
ਹੈ।
ਨਹੀਂ,
ਮੈਂ ਜੋ ਵੀ ਕਰਿਆ ਜੇ ਪੁਗਾਟਾ ਵੀ ਕਰਕੇ ਫੇਰ।
ਸਿੱਧਾ ਹੀ ਸਿੱਧਾ ਹੀ।
ਨਹੀਂ ਨਹੀਂ, ਵੀਡੀਓ ਚ ਬਣਾਉਣਾ ਹੈ। ਵੀ ਮਤਲਬ ਵੀ ਸਟਾਰਟ ਕੀਤਾ ਪੁਗਾਟਾ ਕਰਕੇ।
ਨਹੀਂ ਨਹੀਂ ਨਹੀਂ, ਸਿੱਧਾ।
ਭਗਵਾਨ ਦੀ ਕੀ ਟੈਟੂ ਬਣਾਇਆ ਤੂੰ ਹੈ ਸਾਵਣ?
ਛੋਟਾ ਆਏ ਕਰਦੇ, ਛੋਟਾ ਛੋਟਾ ਛੋਟਾ।
ਸਟਿੱਕਰ ਸਟਿੱਕਰ ਕੈਂਡੀ ਨਾਲ ਮਿਲਦਾ ਹੁੰਦਾ।
ਆ ਲੈ, ਮੈਂ ਤਾਂ ਇਹਦੇ ਚ ਆ ਗਈ।
ਵਾਹ, ਟੈਟੂ ਬਣਾਇਆ ਨਹੀਂ, ਵਾਹ ਸਾਵਣ।
ਉਹ ਵਿੱਚ ਤਾਂ ਨਹੀਂ ਆਉਂਦੀ, ਲੀੜੇ ਲਾ ਦੇ ਨਹੀਂ।
ਆ ਗਏ।
ਆਊਟ
ਲਾ ਦੋ ਨਾ ਹੀ ਚੱਲੇ ਜਾਓ।
ਆਊਟ।
ਵੇਖੋ, ਧਿਆਨ ਨਾਲ ਵੇਖੋ, ਚੀਟਿੰਗ ਨਾ ਕਰ ਲੈ। ਵੇਖੋ ਵੇਖੋ।
ਐ ਤਾਂ ਸਾਹ ਵਾਲਾ ਚੜਦਾ
ਚਲੋ ਸੈਕਿੰਡ ਹੈਗੀ ਸੀ, ਪਹਿਲੇ ਮੇਰੀ ਵਾਰੀ ਆ ਗਈ। ਸੈਕਿੰਡ ਤਾਂ ਨਹੀਂ, ਫਸਟ ਤੇ ਸੀਗੀ।
ਨਹੀਂ ਨਹੀਂ, ਸੈਕਿੰਡ ਸੀਗੀ।
ਫਸਟ ਤੇ ਸੀਗੀ।
ਉਹ ਸੈਕਿੰਡ ਤੇ ਸੀ ਕਮਲੀਏ,
ਅੱਛਾ, ਮੇਰੇ ਡਿਗਰੀ ਲੱਗ ਗਈ ਸੀ।
ਸੈਕਿੰਡ ਤੇ ਸੀਗੀ। ਸਾਵਣ ਹੌਲੇ, ਵਾਹ ਸਾਵਣ।
ਆਈ ਜਾਂਦਾ, ਨੇੜੇ ਹੀ ਆਈ ਜਾਂਦਾ, ਜ਼ੂਮ ਹੈ।
ਫੜ ਚੱਲ।
ਹੁਣ ਨਾ ਐ ਕਰੋ, ਉਹ ਦੂਸਰੀ ਉਹ ਇਹਦੇ ਨਾਲ ਜਿਹੜੇ ਝੀਕੇ ਬਣਾ ਕੇ ਲਿਆਓ, ਝੀਕੇ ਖੇਡਾਂ ਇਹਦੇ ਨਾਲ ਦੀ ਪੱਥਰ ਹੀ ਨਹੀਂ। ਹੁਣ ਆ ਦੋ
ਮੇਰੇ ਕੋਲ ਦੋ ਆਂਗਾ ਹੁਣ, ਇੱਕ ਇੱਕ ਮੈਂ ਚੱਕ ਲਈ ਉਵੇਂ ਕਰਕੇ ਉਹ ਚੱਕ ਲਾ।
ਚੱਕ ਲਈ, ਚੱਲ ਵਧੀਆ ਫਿਰ ਤੇਰੀ ਖੁੱਲਣ ਲੱਗ ਗਈ।
ਤੇ ਹੁਣ ਕੀ ਕਰਾਂ?
ਹੁਣ ਤਿੰਨ ਤਿੰਨ ਚੱਕਣੀਆਂ,
ਹੁਣ ਦੋ ਤੇ ਚੱਕੀਆਂ। ਉਈ।
ਫੇਰ ਹੁਣ ਚਾਰ ਚਾਰ ਚੱਕਣੀਆਂ।
ਚਾਰ ਪਾਸ। ਚਲੋ ਰੈਡੀ।
ਪਿੱਛੇ ਵੀ ਨਿਗਾਹ ਰੱਖੀ, ਪਿੱਛੇ ਵੀ ਨਿਗਾਹ ਰੱਖੀ।
ਮੈਂ
ਹੁਣ ਮੈਂ ਇੱਕ ਦੀ ਵਾਰੀ ਹੁਣ
ਚੱਲ ਮੈਂ
ਮੈਂ ਕਿਸੇ ਨੂੰ ਹੱਥ ਨਹੀਂ, ਆਹ ਨੇੜੇ ਨਹੀਂ ਹੋਣ ਦੇਣਾ, ਹੱਥ ਲਾਉਣਾ ਬਸ।
ਮੀਤ।
ਨਾ ਮਿੱਤੂ
ਇਹ ਤੂੰ ਨਾ ਕਰਦਾ।
ਭਰਾਵਾ ਵਿੱਚ ਬਾਰੀ ਮਾਰ।
ਅੱਗੇ ਨਾ ਹੁੰਦਾ ਸੀ, ਰੱਸਾ ਬੰਨ ਕੇ ਖੇਡਦੇ ਹੁੰਦੇ ਸੀ।
ਹਾਂ, ਇੱਕ ਬਾਂਦਰ ਕਿੱਲਾ ਹੁੰਦਾ ਸੀ।
ਉਹੀ ਹੈ ਇਹ।
ਨਹੀਂ, ਇੱਕ ਹੋਰ ਹੁੰਦਾ ਸੀ।
ਤੂੰ ਉੱਥੇ ਬੈਠ ਜਾ, ਤੂੰ ਉੱਥੇ ਬੈਠ ਜਾ, ਫਿਰ ਸਾਡੇ ਨਾਲ ਪਹਿਲਾਂ ਸਿੱਖ ਲੈ।
ਜਾ ਮੈਂ ਬੈ।
ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।